ਕਹਿੰਦੇ ਨੇ ਕਿ ਬੰਦੇ ਦਾ ਮਨ ਬੜਾ ਬੇਈਮਾਨ ਹੈ, ਇਹ ਕਦੇ ਵੀ ਨਹੀਂ ਭਰਦਾ। ਇਹ ਅੱਜ ਕੁਝ ਹੋਰ ਮੰਗਦਾ ਹੈ, ਜੋ ਉਹ ਮਿਲ ਜਾਂਦਾ ਹੈ, ਉਹ ਕੱਲ੍ਹ ਨੂੰ ਕੁਝ ਹੋਰ ਮੰਗਦਾ ਹੈ। ਜਿਨ੍ਹਾਂ ਕੋਲੇ ਕੁਝ ਨਹੀਂ, ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਥੋੜ੍ਹਾ ਹੀ ਮਿਲ ਜਾਵੇ, ਪਰ ਜਿਨ੍ਹਾਂ ਕੋਲੇ ਜ਼ਿਆਦਾ ਗਾ ਉਹਨਾਂ ਦਾ ਵੀ ਮਨ ਨਹੀਂ ਭਰਦਾ। ਉਹਨਾਂ ਨੂੰ ਲੱਗਦਾ ਕਿ ਸਾਨੂੰ ਇਦੋਂ ਵੀ ਜ਼ਿਆਦਾ ਮਿਲ ਜਾਵੇ। ਜਾਣੀ ਇਸ ਗੱਲ ਦਾ ਸਿਰਾ ਕਿਤੇ ਨਹੀਂ। ਲਾਲਚ ਕਦੇ ਵੀ ਬੰਦੇ ਨੂੰ ਪਾਰ ਨਹੀਂ ਲਗਾਉਂਦਾ, ਇਹ ਗੱਲ ਵੀ ਸੱਚੀ ਹੈ। ਲਾਲਚ ਹਮੇਸ਼ਾ ਬੰਦੇ ਨੂੰ ਨਿਘਾਰ ਵੱਲ ਲਿਜਾਂਦਾ ਹੈ। ਇਸ ਲਈ ਬੰਦੇ ਨੂੰ ਸੰਤੁਸ਼ਟ ਰਹਿਣਾ ਚਾਹੀਦਾ ਹੈ। ਪਰ ਅਫਸੋਸ ਹੈ ਕਿ ਸੰਤੁਸ਼ਟੀ ਬੰਦੇ ਨੂੰ ਨਹੀਂ ਆਉਂਦੀ, ਭਾਵੇਂ ਉਸ ਕੋਲ ਜੋ ਮਰਜ਼ੀ ਹੋ ਜਾਵੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਬੰਦੇ ਕੋਲ ਨੱਬੇ ਕਿੱਲੇ ਜ਼ਮੀਨ ਦੇ ਹੁੰਦੇ ਨੇ ਤੇ ਫਿਰ ਵੀ ਉਹ ਜ਼ਮੀਨ ਪਿੱਛੇ ਹੀ ਆਪਣੇ ਭਤੀਜੇ ਦਾ ਕਤਲ ਕਰ ਦਿੰਦਾ ਹੈ। ਬੜੀ ਦਰਦਨਾਕ, ਦਿਲ ਦਹਿਲਾਉਣ ਵਾਲੀ ਘਟਨਾ ਜਿਹੜੀ ਸਾਹਮਣੇ ਆ ਰਹੀ ਹੈ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਮੋਗਾ ਤੇ ਮੋਗੇ ਦੇ ਅਧੀਨ ਪੈਂਦਾ ਮਾਛੀਕੇ, ਇੱਥੋਂ ਦਾ ਰਹਿਣ ਵਾਲਾ ਬਹਾਦਰ ਸਿੰਘ, ਜੋ ਕਿ USA ਦੇ ਵਿੱਚ ਰਹਿੰਦਾ ਸੀ। ਛੇ ਮਹੀਨਿਆਂ ਬਾਅਦ, ਅੱਠ ਮਹੀਨਿਆਂ ਬਾਅਦ ਉਹ ਆਪਣੇ ਪਿੰਡ ਆਉਂਦਾ ਸੀ। ਇਸ ਦਾ ਇੱਕ ਭਰਾ ਸੀ ਜਿਸ ਦਾ ਨਾਮ ਬਲਵਿੰਦਰ ਸਿੰਘ ਸੀ, ਉਸ ਦਾ ਬੇਟਾ ਸੀ ਨਵਦੀਪ। ਜੋ ਬਹਾਦਰ ਸਿੰਘ ਸੀ, ਇਸ ਦਾ ਆਪਣੇ ਭਤੀਜਿਆਂ ਦੇ ਨਾਲ ਜ਼ਮੀਨ ਨੂੰ ਲੈ ਕੇ ਰੌਲਾ ਚੱਲਦਾ ਸੀ। ਬਹਾਦਰ ਸਿੰਘ ਦੇ ਦੋ ਮੁੰਡੇ ਨੇ ਤੇ ਦੋ ਕੁੜੀਆਂ ਨੇ, ਉਹ ਵੀ ਦੋਨੋਂ ਬਾਹਰ ਹੀ ਸੈੱਟ ਨੇ, ਜਾਣੀ ਚਾਰੇ ਉਹ ਬਾਹਰੋਂ ਬਾਹਰ ਸੈੱਟ ਨੇ। ਤੇ ਇੱਧਰ ਜੋ ਨਵਦੀਪ ਸੀ, ਇਸ ਦੇ ਦੋ ਭਰਾ ਸੀ, ਇੱਕ ਇਹਨਾਂ ਦੀ ਭੈਣ ਸੀ। ਜੋ ਛੋਟਾ ਭਰਾ ਸੀ ਨਵਦੀਪ ਦਾ, ਉਹ ਆਸਟ੍ਰੇਲੀਆ ਗਿਆ ਹੋਇਆ ਸੀ। ਜਾਣੀ ਪੂਰਾ ਵਧੀਆ ਇਹਨਾਂ ਦਾ ਕੰਮਕਾਰ ਸੀ, ਰੁਪਏ ਪੈਸੇ ਦੀ ਕੋਈ ਘਾਟ ਨਹੀਂ ਸੀ। ਬਹਾਦਰ ਸਿੰਘ ਕੋਲ ਤਕਰੀਬਨ ਨੱਬੇ ਕਿੱਲੇ ਸੀ ਤੇ ਨਵਦੀਪ ਕੋਲ ਤਕਰੀਬਨ ਚਾਲੀ ਕਿੱਲੇ ਸੀ। ਬੜੀ ਹੀ ਸ਼ਾਨਦਾਰ ਕੋਠੀ ਇਹਨਾਂ ਦੀ ਪਿੰਡ ਵਿੱਚ ਪਾਈ ਹੋਈ ਸੀ। ਇਹਨਾਂ ਦੋਨਾਂ ਦੀਆਂ ਕੋਠੀਆਂ ਇੱਕ ਦੂਜੇ ਦੇ ਨਾਲ ਸੀ, ਵਿਚਾਲੇ ਸਾਂਝੀ ਕੰਧ ਸੀ, ਸਭ ਵਧੀਆ ਚੱਲਦਾ ਸੀ। ਪਰ ਇਹਨਾਂ ਦੇ ਵਿੱਚ ਜ਼ਮੀਨ ਨੂੰ ਲੈ ਕੇ ਡਿਸਪਿਊਟ ਸੀ, ਰੌਲਾ ਸੀ। ਤਕਰੀਬਨ ਦੋ ਹਜ਼ਾਰ ਛੇ ਤੋਂ ਇਹ ਰੌਲਾ ਚੱਲਦਾ ਆ ਰਿਹਾ ਸੀ। ਕਈ ਵਾਰ ਇਹ ਰੌਲਾ ਨਿਬੇੜਨ ਦੀ ਕੋਸ਼ਿਸ਼ ਵੀ ਕੀਤੀ ਗਈ। ਜੋ ਪਿੰਡ ਦੇ ਸਰਪੰਚ ਆ, ਉਹਨਾਂ ਨਾਲ ਜਦੋਂ ਰਿਪੋਰਟਰ ਨੇ ਗੱਲ ਕੀਤੀ, ਉਹਨੇ ਦੱਸਿਆ ਕਿ ਕਈ ਵਾਰ ਇਹ ਰੌਲਾ ਨਿਬੇੜਿਆ ਗਿਆ, ਲਿਖ ਲਿਖਾ ਹੋ ਗਿਆ, ਪਰ ਬਹਾਦਰ ਸਿੰਘ ਹਮੇਸ਼ਾ ਮੁੱਕਰ ਜਾਂਦਾ ਸੀ। ਅਸਲ ਵਿੱਚ ਕਹਾਣੀ ਇਹ ਸੀ ਕਿ ਬਹਾਦਰ ਸਿੰਘ ਤੇ ਜੋ ਬਲਵਿੰਦਰ ਸਿੰਘ ਸੀ, ਦੋਨੇ ਭਰਾ ਸੀ। ਦੋਨਾਂ ਨੇ ਬੜੀ ਮਿਹਨਤ ਕੀਤੀ, ਇਹਨਾਂ ਨੇ ਜ਼ਮੀਨ ਜਾਇਦਾਦ ਬਣਾਈ। ਪਰ ਉਸ ਤੋਂ ਬਾਅਦ ਜਦੋਂ ਬਟਵਾਰੇ ਦੀ ਗੱਲ ਆਈ ਤਾਂ ਜੋ ਬਹਾਦਰ ਸਿੰਘ ਸੀ, ਉਸ ਨੇ ਜੋ ਜ਼ਮੀਨ ਸੀ ਉਹ ਭਾਗੀ ਕੇ ਵੱਲ ਇਹਨਾਂ ਦੀ ਜ਼ਮੀਨ ਸੀ, ਉਹ ਜ਼ਮੀਨ ਲੈਤੀ, ਕਿਉਂਕਿ ਜੋ ਬਹਾਦਰ ਸਿੰਘ ਸੀ ਉਸ ਨੂੰ ਲੱਗਦਾ ਸੀ ਕਿ ਇੱਥੋਂ ਦੀ ਹਾਈਵੇ ਗੁਜ਼ਰੇਗਾ ਤੇ ਉਹ ਜੋ ਜ਼ਮੀਨ ਹੈ ਉਹ ਜ਼ਮੀਨ ਹਾਈਵੇ ਦੇ ਵਿੱਚ ਆ ਜਾਵੇਗੀ, ਤੇ ਜੋ ਮੋਗੇ ਵਾਲੀ ਜ਼ਮੀਨ ਸੀ ਉਹ ਬਲਵਿੰਦਰ ਸਿੰਘ ਨੂੰ ਦੇ ਦਿੱਤੀ। ਸਮਾਂ ਗੁਜ਼ਰਦਾ ਹੈ, ਪਰ ਜੋ ਬਹਾਦਰ ਸਿੰਘ ਦੇ ਅੰਦਰ ਗੱਲ ਚੱਲ ਰਹੀ ਸੀ, ਲਾਲਚ ਸੀ, ਉਹ ਪੂਰਾ ਨਹੀਂ ਹੁੰਦਾ, ਕਿਉਂਕਿ ਜੋ ਹਾਈਵੇ ਹੁੰਦਾ ਹੈ ਉਹ ਉਹਨਾਂ ਦੀ ਜ਼ਮੀਨ ਵਿੱਚ ਦੀ ਨਹੀਂ ਲੰਘਦਾ, ਹੋਰ ਪਾਸੇ ਦੀ ਲੰਘ ਜਾਂਦਾ ਹੈ। ਹੁਣ ਬਹਾਦਰ ਸਿੰਘ ਨੂੰ ਲੱਗਦਾ ਕਿ ਮੈਂ ਤਾਂ ਘਾਟੇ ਦੇ ਵਿੱਚ ਰਹਿ ਗਿਆ, ਜੋ ਮੈਂ ਸੋਚਦਾ ਸੀ ਉਹ ਤਾਂ ਪੂਰਾ ਨਹੀਂ ਹੋਇਆ, ਜੋ ਵਧੀਆ ਜ਼ਮੀਨ ਸੀ ਉਹ ਤਾਂ ਬਲਵਿੰਦਰ ਸਿੰਘ ਕੋਲ ਚਲੀ ਗਈ। ਤਾਂ ਇਹ ਰੌਲਾ ਪਾ ਲੈਂਦਾ ਹੈ, ਇਹ ਕਹਿੰਦਾ ਕਿ ਮੈਨੂੰ ਜ਼ਮੀਨ ਉਹ ਚਾਹੀਦੀ ਹੈ। ਇਸ ਗੱਲ ਕਾਰਨ ਇਹਨਾਂ ਦਾ ਡਿਸਪਿਊਟ ਚੱਲਦਾ ਰਹਿੰਦਾ ਹੈ ਤੇ ਡਿਸਪਿਊਟ ਚੱਲਦੇ ਚੱਲਦੇ ਸਮਾਂ ਲੰਘਦਾ ਰਹਿੰਦਾ ਹੈ। ਹੁਣ ਵੀ ਥੋੜੇ ਦਿਨ ਹੋਏ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਹੁੰਦਾ ਹੈ ਜ਼ਮੀਨ ਦੇ ਬਟਵਾਰੇ ਦੇ ਕਾਰਨ। ਤਾਂ ਇਹ ਡੀਐਸਪੀ ਦੇ ਜਾਂਦੇ ਨੇ, ਪੰਚਾਇਤਾਂ ਜਾਂਦੀਆਂ ਨੇ, ਜਾਣੀ ਫੇਰ ਇਹਨਾਂ ਦੀ ਗੱਲਬਾਤ ਚੱਲਦੀ ਆ ਇਸ ਬਟਵਾਰੇ ਨੂੰ ਲੈ ਕੇ। ਗੱਲ ਹੈ ਤਕਰੀਬਨ ਛੇ ਦਸੰਬਰ ਦੋ ਹਜ਼ਾਰ ਚੌਵੀ ਦੀ। ਇਸ ਦਿਨ ਵੀ ਇਹਨਾਂ ਨੇ ਬਟਵਾਰਾ ਕਰਨਾ ਸੀ, ਪਰ ਇਹ ਕਲੈਣੀ ਘੜੀ ਸੀ ਜਦੋਂ ਬਹਾਦਰ ਸਿੰਘ ਖੇਤ ਜਾਂਦਾ ਹੈ ਤੇ ਖੇਤ ਹੀ ਜੋ ਨਵਦੀਪ ਹੁੰਦਾ ਉਹ ਹੁੰਦਾ ਹੈ। ਇਹਨਾਂ ਦੀ ਆਪਸ ਵਿੱਚ ਸ਼ਾਇਦ ਤਕਰਾਰ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਬਹਾਦਰ ਸਿੰਘ ਤਾਇਆ ਹੁੰਦਾ ਉਹ ਆਪਣੇ ਭਤੀਜੇ ਉੱਤੇ ਗੋਲੀ ਚਲਾ ਦਿੰਦਾ ਹੈ। ਗੋਲੀ ਉਸ ਦੇ ਮੱਥੇ ਦੇ ਵਿੱਚ ਵੱਜਦੀ ਹੈ ਤੇ ਉਹ ਪਹੀ ਉੱਤੇ ਹੀ ਡਿੱਗ ਪੈਂਦਾ ਹੈ। ਬਹਾਦਰ ਸਿੰਘ ਗੱਡੀ ਤੇ ਆਇਆ ਹੁੰਦਾ ਹੈ ਤੇ ਬਹਾਦਰ ਸਿੰਘ ਆਪਣੀ ਗੱਡੀ ਲੈ ਕੇ ਉੱਥੋਂ ਭੱਜਦਾ ਹੈ ਤੇ ਜੋ ਨਵਦੀਪ ਦੀ ਲਾਸ਼ ਪਈ ਹੁੰਦੀ ਹੈ ਉਸ ਦੀਆਂ ਲੱਤਾਂ ਉੱਤੋਂ ਦੀ ਹੀ ਗੱਡੀ ਲੰਘਾ ਦਿੰਦਾ ਹੈ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਬਹਾਦਰ ਸਿੰਘ ਦੀ ਤਲਾਸ਼ ਕੀਤੀ ਜਾਂਦੀ ਹੈ ਤੇ ਬਹਾਦਰ ਸਿੰਘ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਗੱਡੀ ਵੀ ਪੁਲਿਸ ਨੇ ਜ਼ਬਤ ਕਰ ਲਈ ਅਤੇ ਬਹਾਦਰ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ। ਦੱਸਿਆ ਜਾ ਰਿਹਾ ਕਿ ਜੋ ਨਵਦੀਪ ਹੈ ਉਸ ਦੇ ਛੋਟੇ-ਛੋਟੇ ਬੱਚੇ ਨੇ, ਸੱਤ ਸਾਲਾਂ ਦੀ ਕੁੜੀ ਹੈ ਤੇ ਪੰਜ ਸਾਲਾਂ ਦਾ ਮੁੰਡਾ ਗਾ, ਪਰ ਉਹਨਾਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਨਵਦੀਪ ਦੀ ਜੋ ਪਤਨੀ ਹੈ ਉਸ ਨੂੰ ਤਾਏ ਨੇ ਹੀ ਵਿਧਵਾ ਕਰ ਦਿੱਤਾ। ਵੱਡੀਆਂ ਕੋਠੀਆਂ ਨੇ ਤੇ ਵਿਚਾਲੇ ਸਿਰਫ ਇੱਕ ਕੰਧ ਹੈ। ਇੱਕ ਘਰ ਨੂੰ ਜਿੰਦਾ ਲੱਗਿਆ ਹੋਇਆ, ਇੱਕ ਘਰ ਦਾ ਗੇਟ ਖੁੱਲ੍ਹਾ, ਇੱਕ ਕੋਠੀ ਨੂੰ ਜਿੰਦਾ ਲੱਗਿਆ ਤੇ ਦੂਜੀ ਕੋਠੀ ਦਾ ਗੇਟ ਖੁੱਲ੍ਹਾ, ਪਰ ਹੁਣ ਲੱਗ ਰਿਹਾ ਕਿ ਉਹ ਕੋਠੀ ਆ ਜੋ ਵੀਰਾਨ ਹੋ ਜਾਏਗੀ। ਦੇਖੋ ਕਿੱਦਾਂ ਦਾ ਜ਼ਮਾਨਾ ਆ ਗਿਆ ਕਿ ਲਾਲਚ ਦੀ ਕੋਈ ਵੀ ਸੀਮਾ ਨਹੀਂ। ਇੱਕ ਬੰਦਾ ਜਿਸ ਕੋਲ ਨੱਬੇ ਕਿੱਲੇ ਜ਼ਮੀਨ ਦੇ, ਆੜ੍ਹਤ ਦਾ ਕੰਮ ਅਤੇ ਬੱਚੇ ਸਾਰੇ ਬਾਹਰ ਸੈੱਟ ਨੇ, ਉਸ ਦਾ ਮਨ ਨਹੀਂ ਭਰਿਆ।
ਉਸ ਨੂੰ ਲੱਗ ਰਿਹਾ ਸੀ ਕਿ ਮੈਨੂੰ ਮਾੜੀ ਜ਼ਮੀਨ ਨਾ ਮਿਲ ਜਾਵੇ, ਕਿਉਂਕਿ ਪਹਿਲਾਂ ਉਸ ਦੇ ਮਨ ਦੇ ਵਿੱਚ ਲਾਲਚ ਆਇਆ ਕਿ ਜੋ ਜ਼ਮੀਨ ਹੈ ਉਸ ਵਿੱਚ ਦੀ ਹਾਈਵੇ ਲੰਘੇਗਾ, ਮੈਨੂੰ ਪੈਸੇ ਵੱਧ ਮਿਲਣਗੇ, ਮੈਂ ਹੋਰ ਜ਼ਮੀਨ ਬਣਾ ਲਵਾਂਗਾ। ਪਰ ਜਦੋਂ ਉਸ ਦੇ ਮਨ ਦੀ ਇਹ ਗੱਲ ਪੂਰੀ ਨਹੀਂ ਹੋਈ ਤਾਂ ਉਸ ਨੂੰ ਲੱਗਿਆ ਕਿ ਜੋ ਮੇਰੇ ਭਰਾ ਨੂੰ ਮੈਂ ਜ਼ਮੀਨ ਦੇ ਦਿੱਤੀ ਉਹ ਵਧੀਆ ਜ਼ਮੀਨ ਆ। ਫਿਰ ਉਹ ਉਸ ਤੇ ਅੱਖ ਰੱਖਦਾ ਕਿ ਮੈਂ ਉਹ ਲੈਣੀ ਹੈ। ਜਾਣੀ ਲਾਲਚ ਨੇ ਉਹ ਕਰਵਾ ਦਿੱਤਾ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਹੁਣ ਇੱਕ ਘਰ ਦਾ ਚਿਰਾਗ ਬੁਝ ਗਿਆ ਤੇ ਜੋ ਇਹ ਬਹਾਦਰ ਸਿੰਘ ਆ, ਇਸ ਦੀ ਉਮਰ ਲਗਭਗ ਸੱਤਰ ਸਾਲ ਹੈ। ਇਸ ਦੀ ਜੋ ਅਗਲੀ ਜ਼ਿੰਦਗੀ ਆ ਉਹ ਜੇਲ੍ਹ ਦੇ ਵਿੱਚ ਹੀ ਕਟੇਗੀ ਤੇ ਜੋ ਕਲੰਕ ਇਸ ਉੱਪਰ ਲੱਗ ਗਿਆ ਉਹ ਵੀ ਇਸ ਬੰਦੇ ਦੇ ਪੀੜ੍ਹੀ ਦਰ ਪੀੜ੍ਹੀ ਹੀ ਮੱਥੇ ਤੇ ਰਹੇਗਾ, ਉਹ ਨਹੀਂ ਮਿਟੇਗਾ। ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਨੱਬੇ ਕਿੱਲਿਆਂ ਦੇ ਮਾਲਕ ਨੇ ਜ਼ਮੀਨ ਦੇ ਪਿੱਛੇ ਇੱਕ ਬੰਦੇ ਨੂੰ ਮਾਰ ਦਿੱਤਾ, ਪਰ ਕਈ ਲੋਕ ਤਾਂ ਇੱਥੇ ਇਦਾਂ ਦੇ ਨੇ ਜੋ ਸਵੇਰੇ ਦਿਹਾੜੀ ਜਾਂਦੇ ਨੇ, ਸ਼ਾਮ ਨੂੰ ਉਹਨਾਂ ਦੇ ਘਰ ਤਾਂ ਰੋਟੀ ਪੱਕਦੀ ਹੈ। ਪਰ ਇੱਥੇ ਲਾਲਚ ਨੇ ਇੰਨਾ ਬਹਾਦਰ ਸਿੰਘ ਨੂੰ ਅੰਨ੍ਹਾ ਕਰ ਦਿੱਤਾ ਕਿ ਉਸ ਨੇ ਆਪਣੇ ਭਤੀਜੇ ਨੂੰ ਹੀ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਬੰਦਾ ਲਾਲਚ ਦੇ ਵਿੱਚ, ਗੁੱਸੇ ਦੇ ਵਿੱਚ ਕੋਈ ਨਾ ਕੋਈ ਗਲਤ ਕਦਮ ਚੱਕ ਲੈਂਦਾ ਹੈ, ਪਰ ਉਸ ਤੋਂ ਬਾਅਦ ਸਾਰੀ ਉਮਰ, ਸਾਰੀ ਉਮਰ ਕੀ ਪੀੜ੍ਹੀ ਦਰ ਪੀੜ੍ਹੀ ਉਸ ਨੂੰ ਉਸ ਗੁੱਸੇ ਦੇ ਕਾਰਨ, ਉਸ ਲਾਲਚ ਦੇ ਕਾਰਨ ਜੋ ਸਜ਼ਾ ਭੁਗਤਣੀ ਪੈਂਦੀ ਹੈ, ਉਸ ਬਾਰੇ ਤਾਂ ਉਸ ਨੇ ਖੁਦ ਨਹੀਂ ਸੋਚਿਆ ਹੁੰਦਾ ਹੈ। ਜਿਵੇਂ ਬਹਾਦਰ ਸਿੰਘ ਨੇ ਜੋ ਕੀਤਾ, ਉਹ ਕਲੰਕ ਉਸ ਦੇ ਮੱਥੇ ਤੋਂ ਤਾਂ ਕੀ ਲਹਿਣਾ, ਉਸ ਦੇ ਪੀੜ੍ਹੀ ਦਰ ਪੀੜ੍ਹੀ ਜੋ ਅੱਗੇ ਬੱਚੇ ਆਉਣਗੇ ਉਹਨਾਂ ਦੇ ਮੱਥੇ ਤੇ ਵੀ ਇਹੀ ਕਲੰਕ ਲੱਗਿਆ ਰਹੇਗਾ ਕਿ ਇਹਨਾਂ ਦੇ ਦਾਦੇ ਨੇ, ਇਹਨਾਂ ਦੇ ਪੜਦਾਦੇ ਨੇ ਲਾਲਚ ਦੇ ਵਿੱਚ, ਜ਼ਮੀਨ ਦੇ ਲਾਲਚ ਦੇ ਵਿੱਚ ਆਪਣੇ ਹੀ ਭਤੀਜੇ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।